ਦਿਨ ਦਿਹਾੜੇ ਵੱਡੀ ਵਾਰਦਾਤ ਹੋਈ ਹੈ। DSP ਦੀ ਰਿਹਾਇਸ਼ ਦੇ ਬਿਲਕੁਲ ਸਾਹਮਣੇ ਅਣਪਛਾਤਿਆਂ ਦੇ ਵੱਲੋਂ ਵੱਡਾ ਕਾਂਡ ਕੀਤਾ ਗਿਆ ਹੈ। ਸਾਰੀ ਘਟਨਾ ਸੀਸੀਟੀਵੀ ਕੈਮਰਿਆਂ ਦੇ ਵਿੱਚ ਵੀ ਕੈਦ ਹੋ ਗਈ ਹੈ। ਤੁਹਾਨੂੰ ਸੀਸੀਟੀਵੀ ਤਸਵੀਰਾਂ ਵੀ ਦਿਖਾਉਂਦੇ ਆ ਕਿ ਕਿਸ ਤਰੀਕੇ ਨਕਾਬਪੋਸ਼ ਜਿਹੜੇ ਇਹ ਨੌਜਵਾਨ ਨੇ ਉਹ ਆਉਂਦੇ ਨੇ ਅਤੇ ਵੱਡੀ ਵਾਰਦਾਤ ਨੂੰ ਅੰਜਾਮ ਦੇ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਇਹ ਮਾਮਲਾ ਦੱਸਿਆ ਜਾ ਰਿਹਾ ਹੈ ਤਰਨਤਾਰਨ ਦਾ। ਤਰਨਤਾਰਨ ਦੇ ਵਿੱਚ ਵੱਡੀ ਲੁੱਟ ਹੋਈ ਹੈ। ਇੱਕ ਮਨੀ ਟ੍ਰਾਂਸਫਰ ਦੇ ਦਫ਼ਤਰ ਦੇ ਵਿੱਚ ਕੁਝ ਨਕਾਬਪੋਸ਼ ਅਣਪਛਾਤੇ ਵੜ ਜਾਂਦੇ ਨੇ। ਉਹਨਾਂ ਦੇ ਵੱਲੋਂ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਲੱਖਾਂ ਰੁਪਏ ਪਿਸਤੌਲ ਦੀ ਨੋਕ ਤੇ ਲੁੱਟ ਕੇ ਉਥੋਂ ਮੌਕੇ ਤੋਂ ਇਹ ਫਰਾਰ ਹੋ ਗਏ ਨੇ। ਤਿੰਨ ਤੋਂ ਚਾਰ ਨਕਾਬਪੋਸ਼ ਅਣਪਛਾਤੇ ਸਨ ਅਤੇ ਹੁਣ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ। ਪਰ ਦੱਸ ਦਈਏ ਕਿ ਇਹ ਮਾਮਲਾ ਸਾਹਮਣੇ ਆਉਣ ਤੋਂ ਬਾਅਦ ਕਿਤੇ ਨਾ ਕਿਤੇ ਹੁਣ ਪੁਲਿਸ ਦੀ ਕਾਰਗੁਜ਼ਾਰੀ ਦੇ ਉੱਤੇ ਵੀ ਸਵਾਲ ਖੜੇ ਕੀਤੇ ਜਾ ਰਹੇ ਨੇ ਕਿ DSP ਦੀ ਰਿਹਾਇਸ਼ ਦੇ ਬਿਲਕੁਲ ਸਾਹਮਣੇ ਮਨੀ ਟ੍ਰਾਂਸਫਰ ਦਾ ਦਫ਼ਤਰ ਹੈ ਤੇ ਇੱਥੇ ਲੁੱਟ ਦੀ ਵਾਰਦਾਤ ਕਿਵੇਂ ਹੋ ਸਕਦੀ ਹੈ? ਤਾਂ ਪੁਲਿਸ ਜੋ ਹੈ ਸੀਸੀਟੀਵੀ ਕੈਮਰੇ ਖੰਗਾਲ ਰਹੀ ਹੈ। ਸੀਸੀਟੀਵੀ ਤਸਵੀਰਾਂ ਸਾਹਮਣੇ ਵੀ ਆਈਆਂ ਨੇ, ਪਰ ਦੱਸਿਆ ਜਾ ਰਿਹਾ ਹੈ ਕਿ ਮਨੀ ਟ੍ਰਾਂਸਫਰ ਦੇ ਦਫ਼ਤਰ ਦੇ ਅੰਦਰ ਜਿੱਥੇ ਲੁੱਟ ਹੋਈ ਹੈ ਸੱਤ ਲੱਖ ਰੁਪਏ ਦੀ, ਉੱਥੋਂ ਦੇ ਕੈਮਰੇ ਇਹਨਾਂ ਨਕਾਬਪੋਸ਼ ਲੁਟੇਰਿਆਂ ਦੇ ਵੱਲੋਂ ਤੋੜ ਦਿੱਤੇ ਗਏ, ਭੰਨਤੋੜ ਕੀਤੀ ਗਈ ਅਤੇ ਪਿਸਤੌਲ ਦੀ ਨੋਕ ਤੇ ਸੱਤ ਲੱਖ ਰੁਪਏ ਲੈ ਕੇ ਮੌਕੇ ਤੋਂ ਫਰਾਰ ਹੋ ਗਏ ਨੇ। ਸੀਸੀਟੀਵੀ ਤਸਵੀਰਾਂ ਦਿਖਾਉਂਦੇ ਕਿ ਕੁਝ ਬਿਆਨ ਸਾਹਮਣੇ ਆਏ ਨੇ, ਉਹ ਵੀ ਸੁਣਾਉਂਦੇ।
ਮਾਮਲਾ ਹੈਗਾ ਸਾਰਾ ਜੀ ਤੇ
ਇਹ ਸਾਨੂੰ ਇਤਲਾਹ ਮਿਲੀ ਸਵਾ ਕੁ ਨੌ ਵਜੇ, ਅੰਮ੍ਰਿਤਪਾਲ ਸਿੰਘ ਮਾਲਕ ਵਾਲਾ ਵੈਸਟਰਨ ਯੂਨੀਅਨ ਦਾ, ਉਹਨੇ ਦੱਸਿਆ ਵੀ ਉਹ ਦੁਕਾਨ ਤੇ ਬੈਠਾ ਸੀ ਆਪਣੀ ਤੇ ਉਹ ਕੋਲ ਪੈਸੇ ਖੋਹ ਕੇ ਲੈ ਗਏ ਲੋਕ।
ਕਿੰਨੇ ਕੁ ਲੁੱਟ ਹੋਈ ਆ ਜੀ, ਕਿੰਨੇ ਕੁ ਪੈਸੇ ਲੁੱਟੇ?
ਇਹ ਅਜੇ ਦੱਸ ਪੂਰੀ ਮਗਰ ਦੱਸ ਦੇ, ਸੱਤ ਅੱਠ ਦੱਸਦੇ, ਸੱਤ ਲੱਖ ਦੱਸਦੇ, ਪਰ ਤੁਸੀਂ ਕਰ ਰਹੇ ਤੁਸੀਂ
ਹਾਂਜੀ, ਕੋਈ ਕੈਮਰਾ, ਸੀਸੀਟੀਵੀ ਕੈਮਰਾ ਕੋਈ ਵੇਖਿਆ, ਕੋਈ ਖੰਗਾਲਿਆ?
ਦੇਖ ਰਹੇ।
ਸਰ, ਸ਼ਹਿਰ 'ਚ ਕੀ ਗੱਲ ਲੁੱਟਾਂ ਖੋਹਾਂ ਦੀ ਵਾਰਦਾਤ ਬੜੀ ਵੱਧਦੀ ਜਾ ਰਹੀ ਹੈ ਤੇ ਪੁਲਿਸ ਕੀ ਕਰਦੀ, ਕਿਸ ਤਰ੍ਹਾਂ ਇਹ ਕਿੱਦਾਂ ਕੰਮ ਲੋਕ ਕਿੱਦਾਂ ਸ਼ਾਂਤੀ ਨਾਲ ਬਹਿਣਗੇ?
ਹਾਂਜੀ,
ਲੁੱਟਾਂ ਖੋਹਾਂ ਦੀ ਵਾਰਦਾਤਾਂ ਬੜੀਆਂ ਵੱਧਦੀ ਜਾ ਰਹੀ ਹੈ ਸ਼ਹਿਰ ਦੇ, ਕਦੀ ਮੋਟਰਸਾਈਕਲ ਚੋਰੀ ਹੋ ਜਾਂਦਾ, ਕਦੀ ਲੁੱਟ ਖੋਹ ਹੋ ਜਾਂਦੀ ਹੈ ਤੜਕੇ ਤੜਕੇ।
ਹੁਣ ਜਿਹੜਾ ਜਿਹੜਾ ਚੋਰ ਹੈ, ਚੋਰ ਦਾ ਕੰਮ ਚੋਰੀ ਕਰਨਾ, ਪੁਲਿਸ ਫੜ ਲਈ ਇਹਨਾਂ ਨੂੰ।
ਕੋਈ ਕਾਰਵਾਈ ਕੀਤੀ ਉਹਨਾਂ ਦੇ ਖਿਲਾਫ ਕੋਈ ਕਿ ਨਹੀਂ?
ਹਾਂਜੀ, ਕਰ ਰਹੇ ਜੀ ਕਿ
ਕੋਈ ਕਾਰਵਾਈ ਕੀਤੀ ਇਹਨਾਂ ਦੇ ਖਿਲਾਫ?
ਸਰ ਅਹ, ਕੋਈ ਕਰਾਈ ਆ ਮਤਲਬ ਕਿ
ਅਜੇ ਤਸਦੀਕ ਕਰ ਰਹੇ ਹਾਂ, ਬਿਆਨ ਲਿਖਾਉਣਗੇ, ਜੋ ਬਣਦੀ ਕਾਰਵਾਈ ਕਰ ਦਾਂਗੇ।
ਵਾਰਨਿੰਗ ਕਰਾਈ ਸਰ ਸਾਰੇ ਸ਼ਹਿਰ 'ਚ ਕਿ ਦੱਸਿਆ ਕਿ ਦੋ ਮੋਟਰਸਾਈਕਲ ਅਵੇਅਰਨੈਸ ਕਰਾ ਦਿੱਤੀ ਹੋਈ ਹੈ?
ਹਾਂਜੀ, ਬਿਲਕੁਲ ਸਾਹਿਬ, ਬਿਲਕੁਲ ਸਭ ਕੁਝ ਦੱਸਿਆ, ਸਾਰਿਆਂ ਨੂੰ ਦੱਸਿਆ ਗੱਲ ਕਰ।
ਹਾਂਜੀ, ਤੇ ਐਸਐਚਓ ਸਾਹਿਬ ਨੂੰ ਨਹੀਂ ਆਉਣਾ ਚਾਹੀਦਾ ਸੀ ਇੱਥੇ?
ਉਹ ਗਏ ਅੱਛਾ ਹੱਥ ਗਏ।
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
Live Punjabi Tv ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.